ਹਾਂਜੀ ਦੋਸਤੋ, ਕੀ ਹਾਲ ਚਾਲ ਆ? ਅੱਗੇ ਅਸੀਂ ਇੱਕ ਵੀਡੀਓ ਪਾਈ ਸੀ ਚਾਦਰਾਂ ਦੀ, ਜਦੋਂ ਆਪਾਂ ਤੁਹਾਨੂੰ ਕਿਹਾ ਸੀ ਬਈ ਲੋਕ ਤਾਂ ਖੇਤਾਂ ਵਿੱਚ ਪੈਪ ਪਾਉਂਦੇ ਪਰ ਇਹ ਚਾਦਰਾਂ ਪਾਈ ਜਾਂਦੇ ਆ। ਸਾਈਡ ਤੇ ਵੀਡੀਓ ਚੱਲ ਰਹੀ ਆ, ਇਹਦਾ ਲੋਕਾਂ ਨੂੰ ਵੀਡੀਓ ਦਾ ਕਾਫੀ ਵੀਡੀਓ ਚਲੀ ਗਈ ਦੂਰ ਤਾਈਂ ਤੇ ਲੋਕਾਂ ਨੇ ਮੈਸੇਜ ਬਹੁਤ ਕੀਤੇ ਸੀਗੇ ਬਈ ਇਹਦਾ ਤੁਹਾਨੂੰ ਰਿਜ਼ਲਟ ਵੀ ਵਿਖਾਓ ਜਿਹੜੀਆਂ ਚਾਦਰਾਂ ਪਾਈਆਂ ਸੀਗੀਆਂ। ਹੁਣ ਝੋਨਾ ਲੱਗ ਚੁੱਕਿਆ, ਅੱਗੇ ਕਣਕ ਜਦੋਂ ਵੱਢੀ ਸੀਗੀ ਉਦੋਂ ਚਾਦਰਾਂ ਪਾਈਆਂ ਸੀਗੀਆਂ, ਬਈ ਚੂਹੇ ਘਾਰਾਂ ਪਾਉਂਦੇ ਆ ਕਿ ਨਹੀਂ ਪਾਉਂਦੇ ਆ। ਆਪਾਂ ਤੁਹਾਨੂੰ ਪੂਰਾ ਰਿਜ਼ਲਟ ਉਹਦਾ ਚੈੱਕ ਕਰਾਉਂਦੇ ਆ। ਇੱਥੇ ਚਾਦਰਾਂ ਪਾਈਆਂ ਸੀ, ਆਹ ਸੀਗਾ, ਆਹ ਵਾਹਣ ਨੀਵਾਂ ਸੀਗਾ, ਇੱਧਰ ਕਰ, ਆਹ ਵਾਹਣ ਨੀਵਾਂ ਸੀਗਾ ਤੇ ਆਹ ਵਾਹਣ ਉੱਚਾ ਸੀਗਾ। ਲਓ ਵੀ ਮਿੱਤਰੋ, ਬਾਈ ਹੁਣਾਂ ਨੇ ਚਾਦਰਾਂ ਪਾਈਆਂ ਸੀਗੀਆਂ, 4 ਫੁੱਟ ਪਣੇ ਦੀ ਚਾਦਰ ਪਾਈ ਸੀਗੀ ਤੇ 4 ਕਿੱਲੇ ਲਾਮ ਪਾਈ ਸੀ ਪੂਰੀ ਚਾਦਰ। ਤੇ ਆਹ ਤੁਸੀਂ ਸਾਈਡ ਤੇ ਦੇਖ ਸਕਦੇ ਹੋ, ਹੁਣ ਭੋਰਾ ਵੀ ਕੋਈ ਘਾਰਾ ਨਹੀਂਗਾ। ਜਿਹੜੇ ਇਹ ਵਾਹਣ ਆ ਭੱਠੇ ਵਾਲੇ ਵਾਹਣ ਸੀਗੇ, ਭੱਠੇ ਵਾਲਿਆਂ ਨੇ ਮਿੱਟੀ ਚੱਕੀ ਸੀਗੀ ਤੇ ਆਹ ਉੱਚੇ ਰਹਿ ਗਏ। ਨੀਵੇਂ ਵਾਲਿਆਂ ਨੇ ਤਾਂ ਆਪਦਾ ਸੂਤ ਦੇਖ ਲਿਆ, ਪਰ ਜਿਹੜਾ ਉੱਚੇ ਵਾਲੇ ਸੀਗੇ ਉਹ ਬੜੇ ਤੰਗ ਹੋ ਗਏ ਸੀਗੇ, ਕਿਉਂਕਿ ਚੂਹਾ ਜਿਹੜਾ ਖੁੱਡ ਪਾਉਂਦਾ ਸੀ, ਕਾਫੀ ਕੁਛ ਕਰਦਾ ਸੀਗਾ। ਸਾਈਡ ਤੇ ਵੀਡੀਓ ਵੀ ਚੱਲ ਰਹੀ ਆ ਬਈ ਕਿਵੇਂ ਚਾਦਰਾਂ ਪਾਈਆਂ ਸੀਗੀਆਂ। ਬਾਕੀ ਤੁਸੀਂ ਆਪਦਾ ਮੈਸੇਜ ਤਾਂ ਦੇ ਹੀ ਦੇਣਾ ਵੀਰ ਮੇਰੋ, ਲੋਕਾਂ ਦੇ ਮੈਸੇਜ ਆਏ ਕਰਕੇ ਅਸੀਂ ਦੁਬਾਰਾ ਵੀਡੀਓ ਬਣਾਉਣ ਲੱਗੇ ਆ। ਤੇ ਆਹ ਨਾਲ ਨਾਲ ਉਹਨਾਂ ਨੇ ਇੱਥੇ ਚਾਦਰਾਂ ਪਾਈਆਂ ਸੀਗੀਆਂ, ਆਹ ਦਿਖਾ ਦੇ ਲਾਡੀ ਮਾੜਾ ਜਿਹਾ। ਆਹ ਨਾਲ ਨਾਲ ਚਾਦਰਾਂ ਪਾਈਆਂ ਸੀਗੀਆਂ, ਸਾਈਡ ਤੇ ਤੁਸੀਂ ਘਾਰਾ ਦੇਖ ਸਕਦੇ ਬਿਲਕੁਲ ਵੀ। ਜਿਹੜੀ ਚਾਦਰ ਪਾਈ ਹੋਈ ਆ, ਆਹ ਵੱਟ ਦੇ ਨਾਲ ਆ ਬਿਲਕੁਲ ਚਾਦਰ, ਇਹਦੇ ਨਾਲ ਇਹਦੇ ਥੱਲੇ ਆ ਚਾਦਰ ਬਿਲਕੁਲ ਵੀ। ਹੁਣ ਬਾਈ ਉਹਨਾਂ ਨੇ ਪੂਰੇ ਵਾਹਣ 'ਚ ਝੋਨਾ ਲਾਇਆ ਵਾ ਤੇ ਇਕੱਲੀ ਆਹੀ ਜਗ੍ਹਾ ਛੱਡੀ ਆ। ਇਹ ਜਗ੍ਹਾ ਤਾਂ ਛੱਡਣੀ ਪੈ ਗਈ ਇੰਨੀ ਕਿਉਂ, ਕਿਉਂਕਿ ਇੱਥੇ ਝਰੀ ਪਈ ਹੋਈ, ਟਰੈਕਟਰ ਇੰਨੀ ਕੁ ਜਗ੍ਹਾ ਲੈ ਹੀ ਜਾਂਦਾ ਵਾ ਝਰੀ ਪਾਉਣ ਵਾਸਤੇ। ਬਾਕੀ ਸਾਈਡ ਤੇ ਵੀਡੀਓ ਚੱਲ ਰਹੀ ਆ, ਤੁਸੀਂ ਵੇਖ ਲੈਣਾ ਕਿਵੇਂ ਚਾਦਰਾਂ ਪਾਈਆਂ ਸੀਗੀਆਂ। ਤੇ ਆਹ ਉਹੀ ਸਮਾਧ ਆ ਗਈ ਆ, ਇਹਦੇ ਆਲੇ ਪਾਇਆ ਸੀ, ਇਹ ਵਾਹਣ ਲੰਬਾ ਪੂਰਾ। ਬਸ ਆਹ ਪਹਿਲਾਂ ਘਰ ਆ, ਐਂ ਵਿਖਾ ਲਾਡੀ, ਕੋਈ ਘਰ ਪਿਆ ਵਾ, ਇੱਧਰ ਨੂੰ ਵਿਖਾ ਦੇ। ਦੇਖੋ ਕੋਈ ਖੁੱਡ ਨਹੀਂ ਪਈ, ਚੂਹੇ ਤੋਂ ਵੀ ਨਹੀਂ ਕੋਈ ਖੁੱਡ ਪਈ ਗੀ ਬਿਲਕੁਲ ਵੀ। ਤੁਹਾਨੂੰ ਪਤਾ ਆਹ ਵਾਲੇ ਸੀਜ਼ਨ ਜਿਹੜੇ ਆ ਚੂਹੇ ਬਹੁਤ ਜ਼ਿਆਦੇ ਆ, ਝੋਨਾ ਕਤਰੀ ਜਾਂਦੇ ਤੇ ਖੁੱਡਾਂ ਪਾਈ ਜਾਂਦੇ ਆ। ਪਰ ਬਾਈ ਉਹਨਾਂ ਨੇ ਹੱਲ ਕਰ ਲਿਆ ਆਪਦਾ 50-60 ਹਜ਼ਾਰ ਰੁਪਈਆ ਲਾ ਕੇ। ਆਹ ਲੈ ਵੀ ਮਿੱਤਰੋ, ਕੋਈ ਘਾਰਾ ਨਹੀਂ, ਕਿਤੇ ਵੀ ਕੋਈ ਮਿੱਟੀ ਨਹੀਂ ਡਿੱਗੀਗੀ, ਕੰਮ ਪੱਕਾ ਕਰ ਲਿਆ ਬਾਈ ਹੁਣੇ। ਕਹਿੰਦੇ 10 ਸਾਲ ਕਿਤੇ ਨਹੀਂ ਜਾਂਦਾ ਇਹ, 10 ਸਾਲ ਇਦਾਂ ਹੀ ਰਹਿਣਾ। ਲੈ ਬਈ ਬਿਲਕੁਲ ਵਾਹਣ ਦੇ ਲੈ ਚਾਦਰ ਜਿਹੜੀ ਇੱਥੋਂ ਤੱਕ ਆਈ ਹੋਈ ਆ ਚਾਦਰ, ਇਹ 4 ਫੁੱਟ ਪਣੇ ਦੀ ਪਾਈ ਸੀ, ਪਣਿਆ ਉਹ ਹਿਸਾਬ ਨਾਲ ਪਾਇਆ ਸੀ ਜਿੰਨਾ ਵਾਹਣ ਨਾਲ ਦਾ ਨੀਵਾਂ ਵਾ, ਨਾਲ ਦੇ ਨੀਵੇਂ ਵਾਹਣ ਨਾਲੋਂ ਫੁੱਟ ਨੀਵੀਂ ਚਾਦਰ ਦੱਬੀ ਹੋਈ ਸੀਗੀ, ਤਾਂ ਕਰਕੇ ਪਣਾ ਉਹ ਹਿਸਾਬ ਨਾਲ ਲਿਆ ਕੇ ਬਾਈ ਹੁਣਾਂ ਨੇ ਪਾਇਆ ਸੀਗਾ। ਤੇ ਆਹ ਵੇਖੋ ਹੁਣ ਝੋਨਾ ਲੱਗ ਚੁੱਕਿਆ ਵਾ, ਵੀਡੀਓ ਦੇ ਵਿੱਚ ਚੱਲ ਰਿਹਾ। ਆਹ ਸਮਾਧ ਵੀ ਆਈ ਸੀਗੀ, ਫਿਰ ਮੁੜ ਕੇ ਵੀਰ ਉਹਨਾਂ ਨੇ ਐਂ ਚਾਦਰ ਘੁਮਾਈ ਸੀ ਇਹਦੇ ਆਲੇ ਦੁਆਲੇ, ਝਰੀ ਪਵਾਈ ਸੀਗੀ ਟਰੈਕਟਰ ਤੋਂ, 10 ਇੰਚੀ ਝਰੀ ਪਵਾਈ ਸੀ ਟਰੈਕਟਰ ਤੋਂ। ਆਹ ਦੇਖੋ, ਆਹ ਦਿਖਾ ਦੇ ਚਾਦਰ, ਆਹ ਲਿਆ ਬਈ, ਆਹ ਕਰਨੇ ਬਈ ਲਾਡੀ। ਆਹ ਦੇਖੋ ਵੀਰ ਮੇਰਾ, ਆਹ ਉਹੀ ਚਾਦਰ ਆ, ਵੇਖੋ, ਆਹ ਦਿਸ ਰਹੀ ਨਾ ਚਾਦਰ ਆ ਵੇ, ਆਹ ਦੇਖੋ, ਆਪਾਂ ਬਾਹਲਾ ਪੱਟ ਕੇ ਨਹੀਂ ਵਿਖਾ ਸਕਦੇ, ਆਹ ਚਾਦਰ ਆ। ਇਸ ਤਰ੍ਹਾਂ ਚਾਦਰ ਦੱਬੀ ਸੀ ਬਾਈ ਹੁਣਾਂ ਨੇ ਤੇ ਅੱਜ ਜਿਹੜਾ ਪੂਰਾ ਰੋਕਥਾਮ ਹੋ ਗਈ ਆ। ਬਾਈ ਹੁਣੇ ਕਹਿੰਦੇ ਅਸੀਂ ਬਹੁਤ ਖੁਸ਼ ਹਾਂ ਯਾਰ, ਸਾਡਾ ਜੱਬ ਨਿਬੜ ਗਿਆ। ਅੱਗੇ ਤਾਂ ਘਰ ਹੀ ਨਹੀਂ ਲੋਟ ਆਉਂਦੇ ਸੀ, ਨੀਵੇਂ ਵਾਹਣ 'ਚ ਹੀ ਪਾਣੀ ਤੁਰਿਆ ਰਹਿੰਦਾ ਸੀ, ਤੇ ਵੀ ਪੱਟ ਲਾ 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 ਬੜਾ ਕੁਛ ਹੁੰਦਾ ਸੀਗਾ। ਤੇ ਇਹ ਪੂਰਾ ਉਹ 4 ਕਿੱਲੇ ਲਾਮ ਬੰਦੇ, 5 ਕਿੱਲੇ ਲਾਮ ਸਿਰੇ ਲਾਇਆ ਸੀਗਾ।